ਕੀ ਕਹਿ ਐਨੇ ਐਨੇ ਖਾਣੇ ਨੇ ਇੱਕ ਦੋ।
ਕਹਿੰਦਾ ਇੱਕ ਦੋ ਖਾਣੇ ਨੇ ਬਾਕੀ ਤੁਹਾਡੇ ਨੇ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਹੁਣ ਆਈ ਹਾਂ ਭੋਗ ਤੋਂ। ਆਣ ਸਾਰ ਮੇਰੇ ਉਹ ਦੇਖੋ ਬੋਈਆ, ਦੇਖੋ ਇੱਧਰ ਹੋਈ ਮਾੜਾ, ਉਹ ਦੇਖੋ ਰਾਸਤੇ ਰਾਸਤੇ 'ਚ ਅਸੀਂ ਖਾ ਕੇ ਆਏ ਆ, ਫਿਰ ਵੀ ਮੇਰੇ ਆਂਦਿਆਂ ਨੂੰ ਢਿੱਡ ਨਾ, ਹੁਣ ਮੈਨੂੰ ਇਹਨੂੰ ਦੇਖ ਕੇ ਸਮਝ ਨਹੀਂ ਆ ਰਿਹਾ ਕਿਆ ਕਰਾਂ
ਮੈਂ ਆਇਆ ਤੀਰਾ ਉਹ ਮੈਂ ਘਰ ਮੈਂ ਜਦ ਘਰ ਆਇਆ ਸੀ ਨਾ,
ਬਸ ਖਾਓ ਨਾ।
ਮੈਂ। ਅੱਜ ਰਿਸ਼ਤੇਦਾਰ ਬਹੁਤ ਜ਼ਿਆਦਾ ਆ ਗਏ ਸਾਡੇ ਘਰ, ਹਨਾ, ਪੂਰੀ ਰੌਣਕ ਲਾਈ ਵੀ ਹੈ ਜਾ ਕੇ ਸਿੰਘ ਨੇ ਸਾਰੇ ਇਹ ਸਭ ਆ ਗਏ।
ਰੌਣਕ ਲੱਗ ਗਈ। ਮੈਨੂੰ ਉਹ ਦਿਖਾ ਦਿਓ ਥੋੜਾ ਜਿਹਾ।
ਰਹਿ ਰਹਿਣ ਆਏ ਨੇ ਰਹਿਣ।
ਆਣ ਸਾਰ ਇਹਨਾਂ ਵਾਸਤੇ ਬਣਾਈ ਅੱਜ ਲੌਂਗ ਇਲਾਇਚੀ ਵਾਲੀ ਚਾਹ, ਪੀਓ ਬੈਠ ਕੇ, ਨਾਲੇ ਕਰੋ
ਓ
ਜਾਨਵਰ ਤੂੰ ਤਾਂ ਨਹੀਂ ਖਾਂਦਾ ਵੇ?
ਓਏ, ਨਾਲੇ ਕਰੋ ਬਾਤ।
ਨਹੀਂ, ਆ ਨਹੀਂ ਖਾਂਦਾ।
ਰਿਸ਼ਤੇਦਾਰ ਰਿਸ਼ਤੇਦਾਰਾਂ ਨੇ ਸਿਰਫ ਇੱਕ ਦੋ ਖਾਣੇ ਨੇ, ਉਹ ਤੋਂ ਬਾਅਦ ਸਾਰੇ ਤੁਸੀਂ ਆਪੇ ਟੁੱਟੋਗੇ।
ਐਨੇ ਖੁਦ ਖਾਣੇ ਨੇ ਇੱਕ ਦੋ, ਐਨੇ ਖੁਦ ਖਾਣੇ ਨੇ ਇੱਕ ਦੋ।
ਕੋਈ ਨਹੀਂ, ਨਾ ਤੱਤੇ ਕਰਕੇ ਖਾਵਾਂਗੇ।
ਤੁਹਾਨੂੰ ਠੰਡੇ ਦੇ ਬਸ।
ਬਸ ਬੜੀ ਕੋਈ ਗੱਲ ਨਹੀਂ, ਕੋਈ
ਉਹ ਤਾਂ ਦੇਖ ਲਓ, ਇਹਨੂੰ ਤਾਂ ਦੇਖ ਲਓ ਛੋਟੇ ਨੂੰ, ਮੈਂ ਕਹਿੰਦੀ ਪੂਰਾ ਭੜਥੂ ਪਾਇਆ ਹੋਇਆ।
ਜਾ ਲੈ ਆ, ਲੈ ਜਾ।
ਆ ਜਾ, ਲੈ ਆ, ਲੈ ਆ, ਆ ਜਾ।
ਆ ਕੌਲੀ ਚ ਪਾ ਲਿਆ ਮਾਂ ਸੌਸ।
ਹਾਂ, ਪਾ ਲਿਆ। ਓਏ ਰਾਵੀ ਆ ਗਾਈ ਵਿੱਚ। ਓਏ ਕੀ ਹੋ ਰਿਹਾ, ਕੀ ਹੋ ਰਿਹਾ?
ਗਰਮ ਕਰ ਦੇ,
ਨਾ ਗਰਮ ਨਹੀਂ ਕਰੇ,
ਗਰਮ ਕਰ ਲੈਂਦੇ ਆ। ਨਹੀਂ
ਗਰਮ ਕਰੀਏ ਹੁਣ ਟਾਈਮ
ਟਾਈਮ ਲੱਗ ਜੂਗਾ ਖਾਸਾ।
ਹਾਂ, ਠੰਡੇ ਪਏ ਨੇ।
ਓਏ ਕੀ ਲੈ ਗਏ।
ਆ ਧਾਰਾਂ ਹੀ ਕੱਢੀਆਂ ਨੇ ਪਕਾ ਕੇ।
ਫਿਰ ਮੈਂ ਹੁਣ ਚਾਹ ਉਰੇ ਧਰਦਾ
ਗਰਮ ਕਰ, ਗਰਮ ਕਰੋ।
ਐਨੇ ਚਾਹ ਮੜੀ ਠੰਡੀ ਹੋ ਜੂਗੀ ਨਾਲੇ।
ਮੈਂ ਦੁੱਧ ਲੈ ਲਾ।
ਆ ਲਓ।
ਪਾਣੀ ਲੈ ਕੇ
ਉਹ ਜਾ ਉਰੇ ਤੇ ਚੱਕ ਲਿਓ।
ਗੋਭੀ ਗੋਭੀ ਦਾ ਦੇ ਜਾਂਦੇ ਤੇ ਪੰਜਾਹ
ਚਾਹ ਪੀ
ਆ ਖਾ ਲਾ, ਮਾਮੂ ਨੂੰ ਦੇ ਦਈਏ। ਲੈ ਪਹਿਲਾਂ ਕੱਟ।
ਲਾਲ।
ਹਾਂ, ਮੈਂ ਮੈਂ
ਖੜ ਜਾ, ਖੜ ਜਾ।
ਤੇਰੇ ਚ ਤੇਤੋਂ ਤੇਤੋਂ ਜਣੇ ਹੋ ਗਿਆ।
ਲੈ।
ਸੀਸੀ ਆ ਗਈ, ਸੀਸੀ ਲੈ ਪੀ ਲੈ ਪਾਣੀ।
ਲਓ ਜੀ, ਅਸੀਂ ਆ ਗਏ ਲੰਗਰ ਤੇ, ਸਵੇਰ ਦੇ ਛੇ ਵਜੇ ਦੇ ਆਏ ਬੈਠੇ ਆ।
ਛੇ ਝੂਠ ਝੂਠ ਬੋਲ ਦੇਣਾ ਝੂਠ। ਛੇ ਵਜੇ ਦੇ
ਝੂਠ, ਛੇ ਵਜੇ ਕੌਣ ਆਇਆ ਉਰੇ? ਕੋਈ ਵੀ ਨਹੀਂ।
ਸੱਤ ਵਜੇ, ਅੱਠ ਵਜੇ ਠਾਲ ਠਾਲ ਕੇ ਲਿਆਂਦੇ ਤੇ।
ਅੱਠ ਵਜੇ ਤੁਸੀਂ ਵੀ ਅੱਠ ਵਜੇ ਆਏ ਆ, ਸੱਤ ਵਜੇ ਕਹਿਣੇ ਵਾਲੇ।
ਲੋ ਫੜੋ।
ਹੁਣ ਸ਼ਾਮ ਤੱਕ ਅੱਠ ਨੌ ਵਜੇ ਤੱਕ ਅਸੀਂ ਇੱਥੇ ਹੀ ਆ।
ਹੈ ਲੋਈਏ ਕਹਿੰਦੇ ਕਾਸੇ ਪਏ ਨੇ ਇਹਨੂੰ।
ਅਬ ਆਬੂ ਆਬੂ
ਆਹੋ, ਆਬੂ ਦੀ ਹਾਲਤ ਦੇਖਿਓ।
ਆਬੂ ਦੀ ਹਾਲਤ ਦਿਖਾਵਾਂ। ਆਬੂ ਨੇ ਸਭ ਤੋਂ ਵੱਧ ਸੇਵਾ ਕਰੀ ਆ। ਆਹ ਦੇਖੋ, ਆਬੂ ਨੇ ਸਭ ਤੋਂ ਵੱਧ ਸੇਵਾ ਕਰੀ ਹੈ।
ਹਾਲੇ ਵੀ ਲੋਈਏ ਪਈਏ ਨੇ ਕਹਿੰਦੇ, ਪਏ ਨੇ।
ਪਏ ਨੇ ਹਜੇ, ਰੁਕ ਜਾਓ, ਪਏ ਨੇ ਸਾਰੇ। ਇੱਧਰ ਪ੍ਰਸ਼ਾਦਾ ਛਕ ਰਹੇ ਆ ਸਾਰੇ, ਉਧਰ ਲੰਗਰ ਪ੍ਰਸ਼ਾਦਾ ਬਣਾ ਰਹੇ ਆ। ਇੱਧਰ ਇੱਕ ਤਵੀ ਹੋਰ ਪੱਟ ਰਹੇ ਆ ਕਿਉਂਕਿ ਸੰਗਤ ਜ਼ਿਆਦਾ ਹੋ ਰਹੀ ਆ, ਵੱਧ ਰਹੀ ਆ। ਸਾਰੇ ਆਪੋ ਆਪਣੀ ਸੇਵਾ ਕਰ ਰਹੇ ਨੇ।
ਲੈ ਬਾਬਾ ਨੇ ਫੋਨ ਫੜ।
ਵੀਡੀਓ ਰੀਲਾਂ ਵੀ ਨਾਲ ਦੀ ਨਾਲ ਚੱਲ ਰਹੀਆਂ ਨੇ। ਸਾਰੇ ਜਵਾਕ ਟੱਪਦੇ ਫਿਰ ਰਹੇ ਤੇ ਸਭ ਕੰਮ ਲਾਤੇ।
ਆਪਣੇ ਵੀ ਉੱਥੇ ਜਗ੍ਹਾ ਨਹੀਂ ਤੀ ਮਿਲਦੀ ਹੈ। ਨਹੀਂ, ਉੱਥੇ ਜਗ੍ਹਾ ਨਹੀਂ ਮਿਲਦੀ ਤੇ ਉਰੇ ਜਗ੍ਹਾ ਮਿਲ।
ਹੈ ਨਾ, ਇੱਧਰ ਜਗ੍ਹਾ ਮਿਲ ਗਈ, ਸਹੀ ਗੱਲ ਆ। ਖਾਣੇ ਨਹੀਂ ਯੂਵੀ, ਖਾਣੇ ਨਹੀਂ ਹੈਗੇ। ਲਓ ਜੀ, ਸ਼ਾਮ ਦੇ ਹੋ ਗਏ ਸਵਾ ਸਾਢੇ ਪੰਜ, ਸਾਢੇ ਪੰਜ ਹੋ ਗਏ ਤੇ ਹਜੇ ਵੀ ਸਾਡੀ ਸੇਵਾ ਚੱਲ ਰਹੀ ਆ, ਸਾਰੇ ਕਰ ਰਹੇ ਨੇ।
ਦਾਦੀ ਪੁੱਤ ਦੀ ਵੀਡੀਓ ਬਣਾ।
ਕਿਹਨਾਂ ਦੀ? ਅੱਛਾ, ਲਓ ਜੀ, ਸੇਵਾ ਕਰ ਕਰਕੇ ਆਪਣਾ ਟਾਈਮ ਸਿਰ ਜਾ ਰਹੇ ਆ। ਧਾਰਾਂ ਕਢਾਉਣ ਜਾ ਰਹੇ ਹੋ? ਧਾਰਾਂ ਕਢਾਉਣ ਚੱਲੇ ਆ। ਕੱਲ ਨੂੰ ਆਉਂਗੇ ਹੁਣ ਕਿ ਮੁੜ ਕੇ ਆਉਂਗੇ?
ਨਾ, ਸਵੇਰੇ ਆਉਂ ਹੁਣ ਤਾਂ, ਮੈਂ ਸਵੇਰ ਕੇ ਆਈ ਮੈਂ ਤੇਰੇ ਸਾਹਮਣੇ ਹੈ ਨਾ।
ਹਾਂ, ਤੁਸੀਂ ਸਵੇਰ ਦੇ ਆਏ ਆ, ਕੱਲ ਨੂੰ ਆ ਜਿਓ ਸਾਜਰੇ।
ਮੈਂ ਨੌ ਸਵੇਰ ਵਾਲੇ ਟਾਈਮ ਆ ਜਾਊ ਵੈਸੇ, ਫਿਰ ਸ਼ਾਮ ਨੂੰ ਜਾਊਂ।
ਹਾਂਜੀ ਹਾਂਜੀ, ਠੀਕ ਆ, ਪੱਕਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਟਾਈਮ ਹੋ ਗਿਆ, ਇਹ ਹੈਗਾ ਇਹ ਅੱਜ ਹੈਗੀ ਹੈ ਛੱਬੀ ਤਰੀਕ ਹੈ ਨਾ ਅੱਜ?
ਛੱਬੀ ਆ।
ਹਾਂ, ਛੱਬੀ, ਅੱਜ ਛੱਬੀ ਦਸੰਬਰ ਦੀ ਤਰੀਕ ਆ। ਤੇ ਹਾਂ, ਅਸੀਂ ਵਿੱਚ ਨਾ ਤਿੰਨ, ਸਾਨੂੰ ਦੋ ਦਿਨ ਹੋ ਗਏ ਵਲੌਗ ਬਣਾਉਂਦਿਆਂ ਨੂੰ, ਵੀ ਹੁਣ ਤੁਹਾਨੂੰ ਜਿਹੜਾ ਵਲੌਗ ਮਿਲੂਗਾ ਇਹ ਦੋ ਤਿੰਨ ਦਿਨਾਂ ਦਾ ਮਿਲੂਗਾ, ਮਿਕਸ ਜਾਂ ਸਾਰਾ ਪਾਵਾਂਗੇ, ਕਿਉਂਕਿ ਤਿੰਨ ਦਿਨ ਵਲੌਗ ਬੰਦ ਰਹਿਣ ਕਰਕੇ ਵੀ ਪਾ ਨਾ ਪਾਣ ਕਰਕੇ ਫਿਰ ਅਸੀਂ ਤਿੰਨ ਦਿਨਾਂ 'ਚ ਵਲੌਗ ਬਣਾ ਰਹੇ ਹਾਂ ਥੋੜ੍ਹਾ ਥੋੜ੍ਹਾ ਲੈ ਕੇ ਸਾਰੇ ਸ਼ਾਰਟਸ।
ਅਸੀਂ ਤੇਈ ਤਰੀਕ ਦਾ ਵਲੌਗ ਬਣਾਇਆ ਹੋਇਆ। ਮਿਕਸ ਜਿਹਾ ਪਾਵਾਂਗੇ। ਹਾਂ, ਮੇਰਾ ਤਿੰਨ ਦਿਨ ਦਾ ਬਣੂਗਾ। ਮੇਰਾ ਇੱਕ ਤਾਂ ਪੂਰਾ ਹੋ ਗਿਆ, ਮੇਰਾ ਇੱਕ ਤਾਂ ਇੱਕ ਤਾਂ ਮੇਰਾ ਪੂਰਾ ਹੋ ਗਿਆ।
ਹੈ ਪੂਰਾ ਵੀ ਇੱਕ ਤਾਂ ਬਣਾ ਲਿਆ,
ਵੀਹ ਮਿੰਟ ਦਾ ਹੋ ਗਿਆ ਫਿਰ ਉਹ।
ਫਿਰ ਉਹ ਮਤਲਬ ਉਹ ਵੀ ਫਿਰ ਦੋ ਪਾਉਂਗੀ।
ਦੋ ਹੋ ਜਾਣਗੇ ਚੱਲ।
ਹਾਂ ਚੱਲ, ਮੈਂ ਵੀ ਅੱਜ ਬਣਾ ਲੂੰ, ਮੇਰਾ ਵੀ ਦੂਆ ਹੋ ਜੂ।
ਹਾਂ, ਦੂਆ।
ਹਾਂ, ਫਿਰ ਅਸੀਂ ਦੋ ਵਲੌਗ ਬਣਾ ਲਾਂਗੇ ਤਿੰਨ ਦਿਨਾਂ 'ਚ, ਫਿਰ ਐਵੇਂ ਤੁਹਾਨੂੰ ਵੀ ਮਤਲਬ ਸਾਰਾ ਦਿਖਾਈ ਜਾ ਹੈ।
ਫਿਰ ਇੱਕ ਦਿਨ ਆਪਾਂ ਨਹੀਂ ਬਣਾਵਾਂਗੇ, ਇੱਕ ਦਿਨ ਨਹੀਂ ਬਣਾਵਾਂਗੇ, ਫਿਰ ਰੈਸਟ ਕਰ ਲਾਂਗੇ ਉਦਣ।
ਹਾਂ, ਇੱਕ ਦਿਨ ਵਿੱਚ ਨੂੰ ਨਹੀਂ ਬਣਾਵਾਂਗੇ, ਫਿਰ ਉਹਦੇ ਬਾਅਦ ਰੈਗੂਲਰ ਰੋਜ਼ ਰੈਗੂਲਰ ਵਲੌਗ ਦਿਖਾਵਾਂਗੇ, ਫਰੈਸ਼ ਵਲੌਗ ਦਿਖਾਵਾਂਗੇ।
ਹਾਂ,
ਫਿਰ ਨਾ ਪਾਣ ਕਰਕੇ ਨਾ ਅਸੀਂ ਮਿਕਸਅਪ ਜਿਹਾ ਕਰਤਾ ਸਾਰਾ।
ਆ ਸਾਡੇ ਪੁਰਾਣੇ ਬਲੌਗ ਵੀ ਦੇਖ ਲਿਓ।
ਅੱਜ ਹੈ, ਹਾਂ, ਅੱਜ ਛੱਬੀ ਤਰੀਕ ਹੈ। ਅੱਜ ਮੈਂ ਸ਼ਾਮ ਤੱਕ ਪੂਰੀ ਕੋਸ਼ਿਸ਼ ਕਰੂੰਗੀ ਵੀ ਤੁਹਾਨੂੰ ਪੂਰਾ ਵਲੌਗ ਬਣਾ ਕੇ ਦਿਖਾਵਾਂ। ਇਹ ਅੱਜ ਵੀ ਅਸੀਂ ਇੱਕ ਨਾ ਮਤਲਬ ਲੰਗਰ ਦੀ ਜ਼ਿੰਮੇਵਾਰੀ ਥੋੜ੍ਹੀ ਜਿਹੀ ਵੱਧ ਗਈ ਤੇ ਛੇ ਵਜੇ ਤੇ ਅਸੀਂ ਉੱਠ ਜਾਂਦੇ ਹਾਂ ਸਾਰੇ, ਸਾਨੂੰ ਸਾਰਾ ਕੰਮ ਨਿਬੇੜਨਾ ਪੈਂਦਾ ਹਨਾ। ਤੇ ਇੱਧਰ ਮੇਰੀ ਦਰਾਣੀ ਜੀ ਦਾ ਸੂਟ ਦੇਖੋ, ਨਵਾਂ ਕੋਟੋਰਾਈ ਦਾ ਕਟਰਾਈ ਦਾ ਨਵਾਂ ਸੂਟ ਪਾਇਆ ਹੈ।
ਹੋਰ ਇੱਧਰ ਹੁਣ ਥੋੜੀ ਜਿਹੀ ਉਹ ਠੀਕ ਨਹੀਂ ਹੋਈ। ਹਾਂ, ਚਾਕ ਵਿੱਚ ਆਊਗਾ ਇੰਨਾ ਆ ਕੇ ਕਰੂੰਗੀ ਸੈੱਟ ਫਿਰ।
ਹਾਂ ਹਾਂ
ਹਾਂ, ਇੰਨਾ ਹਾਂ ਬਾ ਉੱਪਰੋਂ ਠੀਕ ਆ, ਉਹ ਟੇਢਾ ਆ ਹਨਾ।
ਹਾਂ, ਇਹ ਸੋਹਣਾ ਲੱਗ ਰਿਹਾ। ਹਾਂ, ਸੋਹਣਾ ਲੱਗ ਰਿਹਾ। ਮੈਂ ਵੀ ਫਿਰ ਆਪਣਾ ਆਪਣਾ ਅਸੀਂ ਹੁਣ ਤਿਆਰ ਸ਼ਿਆਰ ਹੋ ਗਏ ਨਹਾ ਧੋ ਕੇ, ਬਸ ਹੁਣ ਲੰਗਰ 'ਚ ਜਾਣ ਦੀ ਤਿਆਰੀ ਆ। ਊਂ ਤਾਂ ਅਸੀਂ ਫਿਰ ਬਾਕੀ ਤਾਂ ਸਾਰੇ ਮਤਲਬ ਸਵੇਰੇ ਪਏ ਹੁੰਦੇ ਆ, ਮੈਂ ਹਰ ਮੰਮੀ ਸਵੇਰੇ ਰੋਜ਼ ਡੇਲੀ ਛੇ ਵਜੇ ਸਾਰੇ ਚਲੇ ਜਾਂਦੇ ਆ, ਕਿਉਂਕਿ ਸਵੇਰੇ ਆਬੂ ਦਾ ਵੀ ਔਖਾ ਹੁੰਦਾ, ਫਿਰ ਆਬੂ ਇਹ ਸਾਜਰੇ ਨਹੀਂ ਜਾ ਸਕਦੇ। ਹੁਣ ਤਿਆਰ ਹੋਏ ਵੇ, ਹੁਣ ਮੈਂ ਆਈ ਹੋਈ ਆ ਘਰੇ ਥੋੜ੍ਹਾ ਜਿਹਾ ਰੈਸਟ ਕਰਨ, ਕਿਉਂਕਿ ਥੱਕ ਜਾਂਦੇ ਆ ਸਵੇਰ ਤੇ ਜਾ ਕੇ ਹਨਾ। ਤਾਂ ਕਰਕੇ ਹੁਣ ਫਿਰ ਦੁਬਾਰਾ ਵਾਪਸ ਜਾਵਾਂਗੇ ਅਸੀਂ ਸਾਰੇ।
ਉਹ ਲੈ ਲਾ, ਉਹ ਪਈ ਆ ਛੋਟੀ।
ਨਿਆਣੇ ਨਿਆਣੇ ਨੇ ਸਾਰੇ ਨਹਾ ਧੋ ਲਏ, ਕਿਉਂਕਿ ਸਵੇਰੇ ਸਾਜਰੇ ਤਾਂ ਨਹੀਂ ਨਹਾਈ ਧੋਈ ਹੁੰਦੀ, ਥੋੜ੍ਹਾ ਜਿਹਾ ਆ ਕੇ ਨਾਲੇ ਮਸ਼ੀਨ ਮਸ਼ੂਨ ਵੀ ਲਾਣੀ ਹੁੰਦੀ ਆ ਕੱਪੜਿਆਂ ਵਾਲੀ ਹਨਾ।
ਹੋਰ ਤੇ ਕੰਮ ਘਰ ਦੇ ਵੀ
ਤੇ ਬਸ ਹੁਣ
ਕਰਨੇ ਹਲੇ ਰੋਟੀ ਖਾਣੀ ਆ ਸਾਰਿਆਂ ਨੇ।
ਰੋਟੀ ਖਾਣੀ ਹੈ, ਲੰਗਰ ਤਿਆਰ ਆ, ਲੰਗਰ ਤਿਆਰ ਆ। ਮੈਂ ਫੋਨ ਕਰ ਲਿਆ, ਹਾਂ ਲੰਗਰ ਤਿਆਰ ਆ, ਹੋ ਗਿਆ ਕਹਿੰਦੇ ਹੈ।
ਤਿਆਰ ਆ? ਫਿਰ ਆ ਰਹੀ ਆ, ਲੈ ਕੇ ਆ ਰਹੇ ਨੇ।
ਨਾ ਲੰਗਰ ਕੀ ਆਹ ਲੈ ਕੇ ਨਹੀਂ ਆਂਦੇ, ਫਿਰ ਹੁਣ ਆਪਾਂ ਜਾ ਰਹੇ ਹਾਂ।
ਫਿਰ ਜਿਹੜੇ ਘਰੇ ਨੇ ਬੀਬੀ ਉਹਨਾਂ ਦਾ ਖਾਣਗੇ।
ਥੋੜੀ ਜਿਹੀ ਲੇਟ ਲਿਆ ਦਾਂਗੇ, ਇਹਨਾਂ ਨੂੰ ਕਹਿ ਤਾਂ ਦਿਆ ਵੀ ਥੋੜੀ ਜਿਹੀ ਲੇਟ ਲਿਆ ਦਾਂਗੇ। ਹਾਂ ਨੇ ਸਿਰ ਸੁਰ ਬਾਲਾ। ਫਿਰ ਇਹਨਾਂ ਦੀ ਇੱਕ ਤਾਂ ਇਹਨਾਂ ਦੀ ਮੰਮੀ ਚਲੇ ਗਈ, ਦੇਖ ਲੈ ਟਾਈਮ ਤੇ ਹੈ ਵੇ, ਡੰਡੇ ਚੱਕੀ ਫਿਰਦੇ ਆ ਸਾਰੇ।
ਇਹਦੀ ਮੰਮੀ ਨੇ ਕੱਲ ਪਰ ਇਹਦੀ ਮੰਮੀ ਨੇ ਕੱਲੇ ਸੂਟ ਕੱਟਿਆ, ਕੱਲੇ ਸਿਉ ਲਿਆ, ਕੱਲ ਰਾਤ ਨੂੰ ਤਰਪਾਈ ਕਰ ਲਈ ਤੇ ਹੁਣ ਇੰਟਰਲੌਕ ਪਾ ਕਰਕੇ ਪਾਉਣਾ ਉਹ।
ਹਾਂ ਦੇਖ ਲਓ, ਨਣਦ ਬਹੁਤ ਤੇਜ਼ ਆ ਤੇ ਨਣਦ ਨੂੰ ਹੁਣ ਫੋਨ ਆ ਗਿਆ।
ਜਦ ਪੋਚਾ ਝਾੜੂ ਲਾਇਆ, ਜਦ ਪਹਿਲਾਂ ਫੜਾਇਆ ਆਉਂਦੀ ਜਦੇ ਕਰ ਦਿੰਦੀ।
ਹੋਰ ਸਵੇਰੇ ਫੜਾ ਜਾਣਾ ਤਾਂ।
ਹਾਂ ਤੇ ਬੀਬੀ ਵੀ ਆਪਣੀ ਕੁੜੀ ਕੋਲ ਤੇ ਵਾਪਸ ਆ ਗਈ। ਮੈਂ ਬੀਬੀ ਦੀ ਕੱਲ ਦੀ ਵੀਡੀਓ ਨਹੀਂ ਬਣਾਈ। ਹਾਂ ਪਰ ਥੋੜੀ ਜਿਹੀ ਵੀਡੀਓ ਬਣਾਈ ਤੀ ਜਿੱਦਣ ਆਈ ਤੀ ਹਨਾ, ਪਕੌੜਿਆਂ ਦੀ ਜਦ।
ਹਾਂ ਹਾਂ, ਮਾੜੀ ਜਿਹੀ ਲਈ ਦੀ ਬੀਬੀ।
ਹਾਂ ਬੀਬੀ ਆਪਣੇ ਦੋ ਹੈ।
ਚੱਲ ਬਾਅਦ ਚ ਬੀਬੀ ਦਿਖਾਉਣੀ ਆ,
ਆਹੋ ਫਿਰ ਸਾਰੇ ਬੀਬੀ ਨੂੰ ਦੇਖ ਦੇਖ ਕੇ ਬੋਰ ਹੋ ਜਾਣਗੇ, ਬੀਬੀ ਨੂੰ ਦੇਖ ਦੇਖ ਬੋਰ ਹੋ ਜਾਣਗੇ ਸਾਰੇ, ਤਾਂ ਕਰਕੇ ਹੁਣ ਬਸ ਅਸੀਂ ਤਿਆਰ, ਮੈਂ ਤਾਂ ਤਿਆਰ ਹਾਂ ਸਵੇਰ ਦੀ।
ਫਿਰ ਬਾਅਦ ਚ ਬੀਬੀ ਨੂੰ ਹੀ ਦਿਖਾਉਣਾ ਹੈ। ਹਾਂ, ਮੈਂ ਵੀ ਸਿਰੇ ਪਾਉਣਾ ਬਸ, ਸਿਰ ਬਾਕੀ ਆਨੀਆਂ ਰਹਿੰਦੀ, ਮੰਮੀ ਆ ਜਾਊਗੀ।
ਮੈਂ ਮੈਂ ਰਾਤ ਨੂੰ ਵੀ ਨਹਾ ਕੇ ਪੈ ਜਾਂਦੀ ਹਾਂ। ਹਾਂ ਸਿਰ ਬਾਇਆ ਤੂੰ ਫਟਾਫਟ, ਫਿਰ ਆਪਾਂ ਚੱਲੀਏ।
ਦੋ ਕੁ ਭਾਂਡੇ ਪਏ ਨੇ ਉਹ ਮਾਂਜ।
ਇਹ ਟਿਕਣ ਨਹੀਂ ਦਿੰਦਾ ਤਾਂ ਕਰਕੇ ਹਨਾ ਲੰਗਰ 'ਚ ਬਹੁਤ ਔਖਾ ਕਰਦਾ, ਫਿਰ ਇੱਕ ਜਣੇ ਨੂੰ ਸਾਂਭਣਾ ਪੈਂਦਾ, ਇੱਕ ਜਣਾ ਸੇਵਾ ਕਰਦਾ ਏ।
ਹੋਰ ਫਿਰ ਤਾਂ ਹੀ ਤੈਨੂੰ ਘਰੇ ਰੱਖ ਲਓ, ਫਿਰ ਫਾਇਦਾ ਕੀ ਆ।
ਹੋਰ ਲੱਗ ਗਈ ਬੀਬੀ ਸੇਵਾ ਕਰਨ।
ਆਪਣੇ ਦੰਦ ਕੱਢ ਦਿਆਂਗੇ, ਫੋਟੋ ਆਊ ਮੈਂ।
ਫਿਰ ਕੀ ਹੋ ਗਿਆ? ਲਓ ਇੱਧਰ ਮੇਥੀ ਲੱਗਿਆ ਸਮਾਨ, ਕਿਉਂਕਿ ਆ ਆ ਸਬਜ਼ੀ ਸ਼ਾਮ ਨੂੰ ਬਣੂਗੀ ਕਿ ਸਵੇਰ ਨੂੰ? ਜਿਹੜੀ ਆ ਸ਼ਲਗਮ ਮੇਥੀ ਕੱਟ ਰਹੇ ਨੇ ਹੁਣ ਸ਼ਾਮ ਨੂੰ ਹਨਾ, ਤਾਂ ਹੀ ਕੱਟ ਰਹੇ ਨੇ ਸ਼ਾਮ ਨੂੰ।
ਹੁਣ ਬਣਾਉਂਦੇ ਹੁਣ ਮਨੀ।
ਅੱਜ ਸ਼ਲਗਮ ਆਲੂ ਮੇਥੀ ਦੀ ਸਬਜ਼ੀ ਦੀ ਤਿਆਰੀ ਹੋ ਰਹੀ ਹੈ। ਹੂੰ ਹੂੰ
ਲਓ ਜੀ, ਭਾਜੀ ਉਹਨਾਂ ਬੈਠੇ ਨੇ ਬਾਹਰੇ, ਉਹ ਦੇਖੋ ਉਹ ਬੈਠੇ ਨੇ। ਉਹ ਵੈਸੇ ਸੰਗਦੇ ਨੇ, ਤਾਂ ਹੀ ਮੈਂ ਬਾਹਰ ਜਾ ਕੇ ਵੀਡੀਓ ਨਹੀਂ ਬਣਾ ਰਹੀ ਹੈਗੀ, ਉਰੇ ਹੀ ਬਣਾ ਰਹੀ ਹਾਂ। ਉਧਰ ਖੇਡਦਾ ਫਿਰ ਰਿਹਾ। ਲਓ ਜੀ, ਗਰਮਾ ਗਰਮ ਸਮੋਸੇ ਆ ਗਏ, ਆ ਦੇਖ ਲਓ। ਖੁਸ਼ਬੂ ਜਿਵੇਂ ਉਦਣ ਆ ਸਵੇਰੇ ਉਹ ਨਹੀਂ ਦੇਖ ਰਹੇ ਤੇ ਮੋਟੂ ਪਤਲੂ ਹਨਾ, ਮੋਟੂ ਜਦੀ ਕਹਿੰਦਾ ਖੁਸ਼ਬੂ ਸਮੋਸਿਆਂ ਦੀ, ਗਰਮ ਗਰਮ ਪਏ ਨੇ ਹਨ।
ਹਾਂ।
ਆ ਦੇਖੋ, ਇਹਨਾਂ ਨੂੰ ਢੱਕਦਾ ਨਹੀਂ ਆ ਨਾ, ਠੰਡੇ ਨਾ ਹੋ ਜਾਣ। ਤੇ ਇਹਨਾਂ ਦਾ ਕਰਦੀ ਲਫਾਫਾ ਬੰਦ, ਬਾਕੀਆਂ ਦਾ ਹੋਰ ਕੱਢਣਾ ਇੱਕ ਪਾਊਚ, ਇੱਕ ਹੋਰ ਕੱਢ ਲਓ, ਦੋ ਕੱਢ ਲਓ।
ਕਰ ਦੋ ਪਾਊਚ।
ਤੇ ਇੱਧਰ ਆਪਣੀ ਚਾਹ ਵੀ ਤਿਆਰ ਆ ਜੀ।
ਆਪਣੀ ਤਾਂ ਇੱਕ ਨੰਬਰ ਕਾ ਗਾ ਗਾ ਮੈਂ ਭੂਲ ਕੇ
ਹਾਂ ਲਓ, ਗਰਮਾ ਗਰਮ ਲੌਂਗ ਇਲਾਇਚੀਆਂ ਵਾਲੀ ਚਾਹ।
ਨਵੂ ਵਿੱਚ ਨਾ ਗਏ।
ਕਹਿੰਦਾ ਨਵੂ ਫੋਨ ਵਿੱਚ ਨਾ ਗਿਰਦੀ, ਸਹਿਜ ਕਹਿ ਰਿਹਾ ਏ। ਸਹਿਜ ਨੂੰ ਵੀ ਦਿਖਾ ਦੇ, ਕਹਿੰਦਾ ਮੈਂ ਮੇਰਾ ਭਾਈ ਆਇਆ ਅੱਜ।
ਆ ਮੇਰਾ ਭਾਈ ਆਇਆ ਅੱਜ। ਨਿਕੰਮਾ ਭਾਈ।
ਇਹਦੀ ਮੰਮੀ ਨਾ ਦੇਖਦੀ ਉਹਨੇ ਵਲੌਗ ਦੇਖਦੀ ਆ। ਤੇ ਲਓ ਜੀ, ਨਵੂ ਦੇ ਮੰਮੀ ਹੁਣਾਂ ਚਲੇ ਗਏ ਹਨਾ, ਨਵੂ ਚਲੇ ਗਏ ਤੇ ਨਵੂ ਉਰੀ ਰਹਿ ਗਈ।
ਨਿਕੰਮਾ। ਹਾਂਜੀ।
ਇਹ ਤਿੰਨ ਚਾਰ ਦਿਨ, ਤਿੰਨ ਕੁ ਦਿਨ ਚਾਰ, ਇਹਦੀ ਮੰਮੀ ਤਾਂ ਕਹਿੰਦੀ ਪਰਸੋਂ ਨੂੰ ਲੈ ਜਾਓ, ਇਹਦੀ ਮੰਮੀ ਦਾ ਜੀਅ ਨੀ ਲੱਗਦਾ ਇਹਦੇ ਬਿਨਾਂ। ਤੇ ਅਸੀਂ ਇਹਨੂੰ ਹਾਲੇ ਤਿੰਨ ਚਾਰ ਦਿਨ ਰੱਖਾਂਗੇ। ਤੇ ਜੀ ਬਾਕੀ ਸਾਰਿਆਂ ਨੇ ਅਸੀਂ ਤਾਂ ਲੰਗਰ ਉੱਥੇ ਛਕ ਆਏ ਸੀਗੇ। ਤੇ ਕੀ ਕਹਿੰਦੇ ਨੇ, ਬੀਬੀ ਅਵਰਾਜ ਦੇ ਪਾਪਾ ਤੇ ਯੂਵੀ ਦੇ ਪਾਪਾ ਤਿੰਨ ਜਣੇ ਸੀਗੇ ਘਰ, ਤੇ ਉਹ ਹੁਣ ਉਹਨਾਂ ਨੂੰ ਮੈਂ ਦੇ ਰਹੀ ਹਾਂ। ਆ ਦੇਖੋ ਜੀ, ਆ ਲੰਗਰ ਦੀ ਸਬਜ਼ੀ, ਬਸ ਤਿੰਨ ਜਣਿਆਂ ਦੀ ਰੋਟੀ ਆ। ਤੇ ਇੱਧਰ ਮੈंने ਨਾ ਰਾਇਤਾ ਤਿਆਰ ਕਰਿਆ ਹੋਇਆ ਸੀਗਾ, ਆ ਦੇਖੋ ਬੂੰਦੀ ਦਾ। ਨਵੂ ਤੇਰਾ ਜੀ ਲੱਗਦਾ ਨਾ ਉਰੇ?
ਹਾਂ।
ਥੋੜਾ ਜਿਹਾ ਹੋਰ ਪਾ ਲਈਏ, ਐਂ ਪਾ ਲੈਂਦੇ ਆ ਫਟਾਫਟ। ਤੇ ਆ ਜਿਹੜਾ ਅਚਾਰ, ਮੈਂ ਅਚਾਰ ਸੀਗਾ, ਆ ਦੇਖੋ ਮਿਕਸ ਅਚਾਰ ਆਏ, ਰਾਤ ਮੈਂ ਲੰਗਰ ਤੋਂ ਲੈ ਕੇ ਆਈ ਸੀ। ਹੈਗਾ ਤਾਂ ਥੋੜਾ ਜਿਹਾ ਹੀ, ਨੀਚੇ ਸਾਡਾ ਪੁਰਾਣਾ ਅੰਬ ਦਾ ਅਚਾਰ ਆਇਆ ਨਾ ਕਹਿੰਦਾ ਡੱਬਾ ਭਰ ਲਿਆ, ਥੋੜਾ ਜਿਹਾ ਹੀ ਆ। ਬਹੁਤ ਵਧੀਆ ਸੀਗਾ, ਟੇਸਟੀ ਸੀਗਾ। ਰਾਤ ਰੋਟੀ ਦੇ ਉੱਪਰ ਧਰ ਕੇ ਲਿਆਈ ਸੀ ਸ਼ਬਦਵੀਰ ਦੀ ਰੋਟੀ ਤੇ, ਉਹਨੇ ਉੱਥੇ ਖਾਈ ਨਹੀਂ ਸੀਗੀ, ਫਿਰ ਉਰੇ ਲੈ ਕੇ ਆਏ ਸੀ ਅਸੀਂ। ਤੇ ਜੀ ਹੁਣ ਮੈਂ ਪਾਰ ਵੀਰੇ ਦੀ ਵੀ ਪਾ ਲਾਂ ਤੇ ਫਿਰ ਆਪਾਂ ਦਿੰਦੇ ਆ। ਇਹਦੇ ਵਿੱਚ ਹੈਗੇ ਨੇ ਪ੍ਰਸ਼ਾਦੇ। ਉਸ ਤੋਂ ਬਾਅਦ ਮੇਰਾ ਕੰਮ ਇੰਨਾ ਪਿਆ ਹਲੇ, ਉਧਰ ਸ਼ੈਂਕ ਭਰਿਆ ਪਿਆ ਭਾਂਡਿਆਂ ਦਾ। ਤੇ ਫਿਰ ਉਸ ਤੋਂ ਬਾਅਦ ਮੈਂ ਨਵਾਉਣਾ ਅਬੂ ਨੂੰ, ਅਬੂ ਨੂੰ ਨਵਾ ਕੇ ਉਹਨੂੰ ਸਲਾ ਕੇ ਫਿਰ ਮੈਂ ਕੱਪੜੇ ਭਾਂਡੇ ਮਾਂਜਣ ਤੋਂ ਪਹਿਲਾਂ ਮੈਨੂੰ ਲੱਗ ਰਹੀ ਸੀ ਭੁੱਖ, ਕੰਮ ਇੰਨਾ ਜ਼ਿਆਦਾ ਉਲਝਿਆ ਪਿਆ ਨਾ ਘਰੇ, ਮੈਂ ਇਕੱਲੀ ਜਾਣੀ ਤੇ ਵਿੱਚ ਅਬੂ ਨੂੰ ਸਾਂਭਣਾ ਇੰਨਾ ਜ਼ਿਆਦਾ ਔਖਾ ਹੋਇਆ ਪਿਆ ਏ। ਤੇ ਮੈਂ ਹੁਣ ਇੱਕ ਸਮੋਸਾ ਖਾਣ ਲੱਗੀ ਹਾਂ, ਇੱਕੇ ਖਾਊਂਗੀ ਕਿਉਂਕਿ ਲੰਗਰ ਛਕਦੇ ਸੀ, ਇੰਨੀ ਭੁੱਖ ਨਹੀਂ। ਤੇ ਇਹਦੇ ਉੱਪਰ ਮੈਂ ਪਾਉਂਗੀ ਥੋੜ੍ਹੀ ਜਿਹੀ ਸੌਸ, ਥੋੜ੍ਹੀ ਜਿਹੀ ਆਪਾਂ ਪਾ ਲਾਂਗੇ।
ਹਾਂਜੀ।
ਮੈਂ ਪੁੱਛ ਰਹੀ ਸੀ ਹੋਰ ਸਮੋਸਾ ਤਾਂ ਨਹੀਂ ਖਾਣਾ?
ਨਾ।
ਚੱਲ ਫਿਰ ਬਾਹਰੇ ਅਬੂ, ਉੱਥੇ ਚੱਲ ਬਾਹਰੇ। ਫਿਰ ਅਸੀਂ ਸ਼ਾਮ ਨੂੰ ਜਾਵਾਂਗੇ ਲੰਗਰ ਤੇ। ਆਹ ਬੂੰਦੀ ਵਾਲਾ ਰਾਇਤਾ ਮੈਂ ਉੱਪਰ ਪਾ ਲਿਆ ਤੇ ਨਾਲ ਉੱਪਰ ਪਾ ਲਈ ਥੋੜ੍ਹੇ ਜਿਹੇ ਪਿਆਜ਼। ਐਦਾਂ ਨਾ ਖਾ ਕੇ ਦੇਖਿਓ ਸਮੋਸਾ ਬਹੁਤ ਜ਼ਿਆਦਾ ਟੇਸਟੀ ਲੱਗਦਾ ਏ।
ਕਿੱਧਰ ਗਿਆ? ਕਿੱਧਰ ਆ ਗਿਆ?
ਲਓ ਜੀ, ਟਾਈਮ ਹੋ ਗਿਆ ਸਾਢੇ ਤਿੰਨ ਵਜੇ ਦਾ, ਪੌਣੇ ਕੁ ਚਾਰ ਹੋਣ ਵਾਲੇ ਨੇ। ਤੇ ਅਸੀਂ ਨਾ ਲੰਗਰ ਦੀ ਸੇਵਾ ਕਰਨ ਦੇ ਲਈ ਨਵੂ, ਮੈਂ, ਅਬੂ, ਮੰਮੀ ਜਦ ਆ ਜਾਣਗੇ ਚਾਰ ਕੁ ਵਜੇ, ਸਾਢੇ ਚਾਰ ਵਜੇ ਧਾਰਾਂ ਦਾ ਕੰਮ ਨਿਬੇੜ ਕੇ ਫਿਰ ਸ਼ਾਮ ਨੂੰ ਜਾਵਾਂਗੇ। ਫਿਰ ਜਦੋਂ ਸਾਰੇ ਲੰਗਰ ਦੀ ਸਮਾਪਤੀ ਹੋ ਜੂਗੀ, ਨਿਬੜ ਜੂਗਾ ਕੰਮ। ਕੱਲ੍ਹ ਵੀ ਅਸੀਂ ਸੱਤ ਸਾਢੇ ਸੱਤ ਆਏ ਤੇ ਫਿਰ ਸੱਤ ਸਾਢੇ ਸੱਤ ਆਵਾਂਗੇ। ਅਬੂ ਦੇ ਮੈਂ ਨਾ ਆਹ ਕੋਟੀ ਪਾ ਕੇ ਲੈ ਕੇ ਜਾਊਂਗੀ ਰੈੱਡ ਕਲਰ ਦੀ, ਤੇ ਆਹ ਨਾਲ ਉਹਦੇ ਨਾਲ ਟੋਪੀ ਆ। ਤੇ ਫਿਰ ਇਹ ਟੋਪੀ ਬਿਨਾਂ ਧਨੀਆ ਤੋਂ ਇਹ ਕੋਈ ਵੀ ਟੋਪੀ ਰੱਖਦਾ ਨਹੀਂ ਹੈਗਾ ਨਾ ਬੀਬੀ, ਤਾਰ ਕੇ ਮਾਰਦਾ। ਆ ਲਓ।
ਹਾਂ, ਆ ਫੜ।
ਤੇ ਇਹਦੇ ਫਿਰ ਅਸੀਂ ਕਾਲੀ ਪਸ਼ ਹੈ, ਇਹ ਟਿਕਦਾ ਹੀ ਨਹੀਂ।
ਅਬੂ ਦਾ ਉਹ ਫੜ ਰਿਹਾ।
ਅੱਜ ਸੋਇਆ ਨਹੀਂ ਹੈਗਾ, ਜਮਾ ਵੀ ਨਹੀਂ ਸੋਇਆ ਹੈਗਾ।
ਆ ਦੇਖੀ।
ਕੁਛ ਜਾਣ ਕੇ ਨਹੀਂ ਸੁਲਾਇਆ ਕਿਉਂਕਿ ਰਾਤ ਨੇ ਗਿਆਰਾਂ ਵਜਾਤੇ ਥਕਾ ਤੇ। ਤੇ ਸਾਡੇ ਕੋਲ ਲਾਲ ਪਸ਼ਮ ਹੈ ਨੀ ਗੀ, ਤੇ ਕਾਲੀ ਪਸ਼ਮ ਦੀਆਂ ਹੁਣ ਆਹ ਤਣੀਏ ਤੇ ਬੀਬੀ ਲਾ ਦੇਣਗੇ। ਬੜੀ ਸੂਈ ਨਾਲ ਲਾਊ ਬੀਬੀ ਨਾ, ਆਹ ਲਓ ਬੜੀ ਸੂਈ।
ਬੀਬੀ ਲਾਓ। ਵਧੀਆ ਤਨੀਆ ਲਾਵੇ ਲਾਏ ਕਾਫੀ ਆ ਹੋ ਰਹੀ ਹੈ ਇਕੱਠੀ।
ਇਕੱਠੀ ਨਹੀਂ ਹੋ ਰਹੀ, ਤਿੰਨ ਤੰਦੀ ਆ। ਜੇ ਉਹ ਹੁੰਦੀ ਦੂਜੀ ਹੁੰਦੀ ਪਸ਼ਮ ਫਿਰ ਉਹ ਸੌਖੀ ਪੈ ਜਾਂਦੀ ਨਾ ਬੀਬੀ।
ਹਾਂ।
ਫਿਰ ਐਵੇਂ ਹੁਣ ਅੰਗੂਠੇ 'ਚ ਉਹ ਕਰਕੇ ਪਹਿਲਾਂ ਐਵੇਂ ਬੀਬੀ ਅੰਗੂਠਿਆਂ ਨਾਲ ਐਵੇਂ ਉਹ ਸੂਤ ਉਹ ਕਰਦੇ ਤੇ ਨਾ, ਸੂਤ ਨੀ ਜੇ ਰੰਗੇ ਕਰਦੇ ਤੇ ਮੰਜੇ ਬੁਣਨ ਵਾਲਾ।
ਲੱਛੇ ਕਰਦੇ।
ਲੱਛੇ ਕਰਦੇ ਹੁੰਦੇ ਤੇ, ਹਾਂ ਲੱਛੇ, ਭੁੱਲ ਗਈ।
ਜੀ ਬੱਬੂ ਮੇਰਾ ਆ ਗਿਆ, ਕਿਉਂਕਿ ਮੈਂ ਤਾਂ ਸਵੇਰ ਦੀ ਲੰਗਰ ਚ ਹੁੰਨੀ ਆ। ਇਹ ਹਰੇ ਦੀ ਮੰਮੀ ਸ਼ਾਮ ਨੂੰ ਆਉਂਦੇ ਨੇ। ਮੰਮੀ ਇਹਦੀ ਸੇਵਾ ਕਰਾ ਰਹੀ ਹੈ।
ਸਬਜ਼ੀ ਸੁਬਜ਼ੀ ਲੈ ਲੈ ਘਰੇ, ਮੇਰੀ ਨਾ ਬਣਾਈ ਹੁਣ, ਸਾਡੀ ਨਾ ਬਣਾ ਕੁੜੀ। ਹੁਣ ਨਾ ਬਣਾ।
ਬਾਬੂ ਉਹਨੂੰ ਬੇਲਣਾ ਤਾਂ ਫੜਾ ਦੋ।
ਹੈ।
ਉਹ ਵਿਚਾਰਾ ਬੇਲਣਾ ਦੇਖ ਰਿਹਾ।
ਵੇਲਣਾ ਲੱਭ ਰਿਹਾ।
ਹਾਏ ਹਾਏ, ਹੁਣ ਇਹਨੂੰ ਬੇਲੂ ਆਟੇ ਨੂੰ।
ਅੱਗ ਘੱਟ ਕਰ ਦੋ।
ਲਓ ਜੀ, ਸਾਰੇ ਸੇਵਾ ਕਰ ਰਹੇ ਆ। ਸ਼ਾਮ ਦੇ ਹੋ ਗਏ ਸਾਢੇ ਪੰਜ, ਬਸ ਇੰਨਾ ਕੁ ਟਾਈਮ ਹੋ ਗਿਆ ਹੋਣਾ, ਪੰਜ ਸਾਢੇ ਪੰਜ ਤੇ ਅੱਠ ਨੌ ਵੱਜ ਜਾਣੇ ਸ਼ਾਮ ਦੇ ਸਾਨੂੰ। ਹਾਏ ਦੇਖੀ, ਆ ਦੇਖੋ ਕੀ ਕਰ ਰਿਹਾ। ਆਓ ਸਤਿ ਸ੍ਰੀ ਅਕਾਲ ਬੁਲਾਈ ਸਾਰਿਆਂ ਨੂੰ। ਆਓ ਇੱਧਰ ਦੇਖੀ। ਅੱਜ ਨਹੀਂ ਬੁਲਾਉਂਦਾ, ਅੱਜ ਬਿਜ਼ੀ ਆ, ਅੱਜ ਮੁੰਡਾ ਬਿਜ਼ੀ ਹੋਇਆ ਵਾ। ਨਾ ਉਹ ਆਟੇ ਦੇ ਉੱਪਰ ਨਾ ਚੜ। ਆਵੋ ਅੰਦਰ ਹੀ ਰਹਿ। ਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਹੈਗਾ ਏ ਦੀਵਾਨ ਦਾ ਤੀਜਾ ਦਿਨ, ਅ ਭੋਗ ਦਾ ਦਿਨ ਅੱਜ, ਤੇ ਮੀਂਹ ਪੈ ਰਿਹਾ ਬਾਹਰ ਦੇਖੋ। ਸਤਾਈ ਤਰੀਕ ਅੱਜ। ਅੱਜ ਨਾ ਮੀਂਹ ਦੱਸਿਆ ਹੋਇਆ ਤਾਂ, ਤੇ ਹੁਣ ਅਸੀਂ ਗੱਡੀ 'ਚ ਜਾ ਰਹੇ ਹਾਂ। ਥੋੜਾ ਜਿਹਾ ਅੱਜ ਦਿਨ ਚੜਾਤਾ, ਬਾਕੀ ਤਾਂ ਸਾਰੇ ਚਲੇ ਗਏ ਸਾਜਰੇ, ਅ ਸਾਢੇ ਛੇ ਪੌਣੇ ਸੱਤ ਚਲੇ ਗਏ। ਤੇ ਫਿਰ ਮੈਂ ਅੱਜ ਨਾ ਥੋੜਾ ਜਿਹਾ ਲੇਟ ਹੋ ਗਈ, ਤਾਂ ਕਰਕੇ ਫਿਰ ਬਾਅਦ ਚ ਮੀਂਹ ਪੈ ਗਿਆ। ਮੈਂ ਫਿਰ ਹਾਂ ਨਹਾਈ ਧੋਈ ਤਾਂ ਅਸੀਂ ਰਾਤੇ ਕਰ ਲਈ ਸੀ। ਆ ਦਵਾਈ, ਸੱਚ ਦਵਾਈ ਮੈਂ ਲੈ।
ਦਵਾਈ ਦਾ ਐਂ ਕਰ,
ਚਲੋ
ਹਟ ਜਾ।
ਉੱਥੇ ਨਾ ਮੀਂਹ ਕਰਕੇ ਨਾ ਤਰਪਾਲਾਂ ਪਾ ਰਹੇ ਨੇ, ਕਿਉਂਕਿ ਰੋਟੀ ਦਾ ਔਖਾ ਹੋ ਰਿਹਾ ਏ, ਰੋਟੀ ਲੰਗਰ ਫਿਰ ਮੀਂਹ ਪੈ ਰਿਹਾ।
ਲੈ, ਚਲੋ।
ਹੁਣ ਤਰਪਾਲਾਂ ਪਾ ਕੇ ਉੱਪਰ ਉਹ ਕਰ ਰਹੇ ਨੇ, ਸਾਰਾ ਸੈੱਟ ਕਰ ਰਹੇ ਨੇ ਵੀ ਮੀਂਹ ਨਾ ਪਵੇ ਤਵੀਆਂ ਤੇ।
ਕੀ ਦਵਾਈਆਂ
ਉਹ ਲੈ ਗਿਆ ਮੁੰਡਾ,
ਲੈ ਆਹ
ਉਹ ਲੈ ਗਿਆ ਗੋਲੀਆਂ ਕਢਾ ਕੇ,
ਅੱਛਾ, ਸਾਰੀ ਮੰਗੀ ਦੀ ਲਫਾਫੀ।
ਗੋਲੀਆਂ ਫਿਰ ਖਰਾਬ ਨਹੀਂ ਹੋਣਗੀਆਂ।
ਲਿਫਾਫੀ ਮੰਗੀ ਤੀ।
ਹਾਂ
ਮੈਂ ਵਿੱਚੇ ਪਾ ਦੂੰ ਗੋਲੀਆਂ।
ਤੂੰ ਐਂ ਕਰ, ਆਓ ਖੁਰਾਕ ਤੂੰ ਰੱਖ ਲੈ।
ਉਹ ਖੜ ਜਾ, ਇਹ ਵੀ ਨਾਲ ਚੱਲਿਆ ਹੁਣ ਸਾਡੇ। ਮੀਂਹ ਪੈ ਰਿਹਾ ਬਾਹਰ।
ਮੀਂਹ ਚ ਨਾ ਨਿਆਣਿਆਂ ਦਾ ਔਖਾ ਹੋ ਜਾਂਦਾ, ਨਹੀਂ ਤਾਂ ਅੱਜ ਉੱਥੇ ਹੁਣ ਦੇਖਦੇ ਜਾ ਕੇ ਕੀ ਪ੍ਰੋਗਰਾਮ ਆ। ਉੱਥੇ ਗੁਰਦੁਆਰਾ ਸਾਹਿਬ 'ਚ ਤਾਂ ਭੋਗ ਪੈ ਰਿਹਾ ਏ। ਉੱਥੇ ਹੁਣ ਦੇਖਦੇ ਆ ਵੀ ਪਹਿਲਾਂ ਕਰਾਉਣ ਦੀ ਉੱਥੇ ਵੀ ਸਲਾਹ ਹੋ ਰਹੀ ਸੀ ਵੀ ਕਰਨਾ ਜਾਂ ਨਹੀਂ ਕਰਾਉਣਾ, ਵੀ ਸੁਖਮਨੀ ਸਾਹਿਬ ਦੇ ਪਾਠ ਦਾ ਉੱਥੇ ਵੀ ਭੋਗ ਪਾ ਦਾਂਗੇ ਲੰਗਰ 'ਚ ਵੀ।
ਚੱਲ ਨਿਕਲ ਜਾ।
ਲੋ ਜੀ, ਅਸੀਂ ਦੁੱਧ ਦੀ ਕੈਨੀ ਵੀ ਬਾਹਰ ਨਾਲੇ ਲਿਆਏ ਸੀਗੇ ਵੀ ਚੱਲ ਜਾਂਦੇ ਜਾਂਦੇ ਦੁੱਧ ਪਾ ਜਾਂਗੇ, ਕਿਉਂਕਿ ਮੀਂਹ ਕਰਕੇ ਨਾ।
ਬੈਲ ਮਾਰ ਦੇ ਪਹਿਲਾਂ ਜਾ ਕੇ, ਲਾ ਲੈ ਜਾ ਨਾਲੇ ਬੈਲ ਮਾਰ ਕੇ ਨਾ ਅੰਦਰ ਦੋ ਹੀ ਕੈਨੀ ਫੜ ਲਈ, ਆਹ ਕੈਨੀ ਲਿਆਈ।
ਬੈਲ ਮਾਰਿਆ ਯੂ ਵੀ। ਮੀਂਹ ਪੈ ਰਿਹਾ ਏ, ਮੀਂਹ ਪੈ ਰਿਹਾ, ਮੀਂਹ ਪੈ ਰਿਹਾ ਏ।
ਬੈਲ ਮਾਰ ਦੇ।
ਵੀਡੀਓ ਚ ਤਾਂ ਦਿਖਦਾ ਨਹੀਂ।
ਅੰਦਰੇ ਵਗ ਜਾ ਯੂਵੀ,
ਕੱਪੜੇ ਨਾ ਪਏ ਅੰਦਰ ਪੋਰਚ 'ਚ ਖੜ ਜਾ ਜਾ ਕੇ।
ਹੋਰ ਪੋਰਚ ਚ ਵਗ ਜਾ ਅੰਦਰ। ਹੋਰੇ ਵੀਰਾ ਦੁੱਧ ਪਾਉਣ ਗਿਆ।
ਉਹ ਲੈ ਅੰਦਰ ਵਗ ਜਾ
ਥ੍ਰੀ ਸਿਕਸਟੀ
ਅੰਦਰ ਵਗ ਜਾ ਪੋਰਚ ਚ।
ਪੋਰਚ।
ਕਿ ਲੰਗਰ ਚ ਤੁਹਾਨੂੰ ਆ ਦੇਖੋ ਮੀਂਹ ਕਿੰਨਾ ਪੈ ਰਿਹਾ। ਯੂ ਇਹ ਬਚਾ ਕੇ ਜਾਇਓ, ਬਚਾ ਕੇ। ਹਾਏ ਹਾਏ,
ਪਰੌਂਠੇ ਬਣ ਰਹੇ ਨੇ।
ਹੈਂ ਤੂੰ ਖਾਣਾ ਹੈ? ਪਰੌਂਠੇ ਬਣ ਰਹੇ ਨੇ।
ਤਾਂ ਹੀ ਪਰੌਂਠੇ ਬਣਨਗੇ ਨਾ ਯਾਰ।
ਮੀਂਹ ਨੇ ਔਖੇ ਕਰਤੇ।
ਹੋਰ ਤਰਪਾਲ ਪਾਈ ਆ ਤਾਂ ਹੀ
ਇੰਨਾ ਵਧੀਆ ਕੰਮ ਚੱਲ ਰਿਹਾ ਤੀ ਹੈ।
ਨਬੂ ਕੀ ਕਰਨ ਗਈ ਉੱਧਰ?
ਨਬੂ ਉਧਰ ਯੂਵੀ ਵੀ ਉੱਥੇ ਭੇਜਤਾ ਮੈਂ, ਉੱਥੇ ਬਹਿ ਜਾਣਗੇ।
ਉਹਦਾ ਜੱਦੇ ਹੀ ਤਰਪਾਲਾਂ ਨੂੰ ਲੱਗ ਰਹੇ ਨੇ ਵਿਚਾਰੇ।
ਬੂਆ ਬੂਆ ਉਹਨੀ ਬੂਆ
ਇੰਨਾ ਸੋਹਣਾ ਲੰਗਰ ਚੱਲ ਰਿਹਾ ਤੀ।
ਚੱਪਲਾਂ ਦੀਆਂ
ਹਾਂ,
ਢਾਈ ਸੌ ਵਾਲੀ ਦੀਆਂ ਪਹਿਲੀਆਂ ਦੀਆਂ ਮੇਰਾ ਪੈਰੇ ਛੋਟੇ ਨੇ, ਕਿਸੇ ਦੇ ਆਉਂਦੀ ਹੋਣੀ।
ਉਹ ਤੁਸੀਂ ਦੇਖ ਲਿਓ ਕਿੱਦਾਂ ਬੈਠੀ ਹੋਊਗੀ, ਦੇਖ ਲਿਓ ਤੁਸੀਂ।
ਬਸ ਪੱਗ ਦਾ ਸਰਜੂ, ਉਹ ਤੋਂ ਰੋਟੀ ਪਾ ਦੇ ਯਾਰ।
ਵਧੀਆ ਬੈਠੀਆਂ।
ਮਮਾ ਸਾਈਡ ਹੋ ਜਾ।
ਮੀਂਹ ਜ਼ਿਆਦੇ ਆ ਗਿਆ। ਆਂਟੀ ਨਾ ਗੁੱਡੀ ਬਣਾ ਰਹੇ ਨੇ ਪੁਰਾਣੇ ਜ਼ਮਾਨੇ ਵਾਲੀ।
ਓਏ ਕੱਪੜੇ ਨਾ ਪੁੱਤ ਮਾਰ ਧੁੱਪ।
ਹੁਣ ਨਾ ਇਹਨੂੰ ਇਹਨੇ ਟੰਗਣਾ ਕਿੱਥੇ ਆ? ਹੈ ਕਿੱਥੇ ਟੰਗਣਗੇ?
ਪਤਾ ਨਹੀਂ ਕਿੱਥੇ ਟੰਗਣਗੇ, ਤਾਂ ਉਹਦੀ ਪੱਗ ਬੰਨ ਰਹੇ ਨੇ।
ਪੱਗ।
ਪੱਗ ਬੰਨਣੀ ਆ, ਉਹ ਗੁੱਡੀ ਨਹੀਂ ਹੈਗੀ ਨਾਲੇ।
ਅੱਛਾ, ਤੂੰ ਬਣਾਏਂਗੀ ਗੁੱਡੀ? ਹੋਰ ਕੀ ਆ?
ਗੁੱਡੀ ਥੋੜੀ ਆ, ਗੁੱਡਾ ਹੋਣਾ।
ਗੁੱਡਾ। ਗੁੱਡ।
ਪੱਗ ਬੰਨੀ ਆ ਜਿਹੜੀ, ਪੱਗ ਬੰਨੀ ਜਿਹੜੀ, ਉਹ ਗੁੱਡਾ ਹੀ ਹੋਣਾ।
ਅੱਛਾ,
ਇਹ ਇੰਦਰ ਦੇਵ
ਹਾਂ,
ਦਿਖਾਈ ਫੇਰ ਪਾਈ।
ਹੈ
ਦਿਖਾਈ, ਪਹਿਲਾਂ ਬੋਲਿਓ ਵੀ ਇਹ ਜ਼ਿਮੀਂਦਾਰ ਹੈ।
ਠੀਕ ਹੈ। ਮੀਂਹ ਬਹੁਤ ਆ ਗਿਆ। ਗੁੱਡਾ ਬਣਾ ਕੇ ਫਿਰ ਕਹਿੰਦੇ ਵੀ ਰੋਕ ਜਾਂ ਰੋਕ
ਹੋਰ ਬਹੁਤ ਮੀਂਹ ਆ ਗਿਆ।
ਗੁੱਡਾ ਨਹੀਂ, ਇਹ ਜ਼ਿਮੀਂਦਾਰ।
ਜ਼ਿਮੀਦਾਰ ਜ਼ਿਮੀਦਾਰ ਬਣਾ ਕੇ ਟੰਗਣਗੇ, ਫਿਰ ਉਹਦੇ ਨਾਲ ਮੀਂਹ ਹਟ ਜਾਊਗਾ।
ਇੱਕ ਲੱਖ ਆ ਗਿਆ ਮੀਂਹ। ਪਹਿਲਾਂ ਵੀ ਆ ਗਿਆ ਸੀਗਾ, ਹੁਣ ਵੀ ਆ ਗਿਆ।
ਸਾਰੇ ਅਸੀਂ ਅੰਦਰ ਸੁੰਗੜੇ ਖੜੇ ਆ, ਦੇਖੋ
ਹੂੰ, ਆ ਦੇਖੋ, ਭੀੜੇ ਭੀੜ ਹੋ ਗਈ ਸਾਰੇ ਕਿਤੇ।
ਸਾਰੇ ਭੀੜ ਹੋ ਗਈ। ਨਵੋ ਕੰਧ ਨਾਲ ਲਾਤੀ ਜਾ ਕੇ।
ਹਾਂ, ਅੱਛਾ। ਇੱਧਰ ਪਰੌਂਠੇ ਬਣ ਰਹੇ ਆ, ਉੱਧਰ ਰੋਟੀਆਂ ਬਣ ਰਹੀਆਂ, ਪ੍ਰਸ਼ਾਦੇ ਬਣ ਰਹੇ ਆ।
ਆ ਦੇਖੋ ਇੱਧਰ ਪਰੌਂਠੇ, ਉਧਰ ਰੋਟੀਆਂ ਬਣ ਰਹੀਆਂ ਨੇ ਪ੍ਰਸ਼ਾਦੇ।
ਮੀਂਹ ਚ ਵੀ ਰੁਕੀ ਨੀ ਸੰਗਤ, ਸਾਰੀ ਆ ਗਈ।
ਪਹਿਲਾਂ ਵੀ ਹੈ ਜਦੋਂ ਉੱਥੇ ਜਿਹੜੇ ਉੱਥੇ ਹੈ ਰੋਟੀਆਂ ਲੈਣ ਆਉਂਦੇ ਨੇ, ਉੱਥੇ ਮੀਂਹ ਆ ਗਿਆ ਤੇ ਇੱਕ ਲੱਖ ਤੋਂ ਪਿੱਛੇ ਨੂੰ ਹੋ ਗਿਆ।
ਕਿੱਥੇ? ਹਾਂ, ਫਿਰ ਤਾਂ ਹੀ ਭੱਜਿਆ ਹੈ ਨਾ। ਤੁਹਾਨੂੰ ਕਿਹਾ ਤੀ ਵੀ ਘਰ ਵਗ ਜਾਓ, ਵੀ ਅਸੀਂ ਕਰ ਲਾਂਗੇ ਸੇਵਾ, ਤੁਸੀਂ ਹਟੇ ਨੀ ਨਾ।
ਨਾ, ਘਰ ਨਹੀਂ ਜਾਣਾ, ਉਹ ਘਰੇ ਤਾਂ ਬੋਰ ਹੋ ਜਾਂਦੇ ਆ।
ਜਵਾਕਾਂ ਬੋਰ ਹੋ ਜਾਂਦੇ ਆ, ਜਵਾਕਾਂ ਨੂੰ ਸੇਵਾ ਕਰਨ ਦਾ ਜ਼ਿਆਦਾ ਚਾਅ ਆ ਹਨਾ। ਬਸ
ਸੰਗਤ ਇੰਨੀ ਵੀ ਹੈ ਵੀ ਇੱਕ ਪੈਰ 'ਚ ਜਰਾਬ ਹੈਗੀ।
ਇੱਧਰ ਪਰੌਂਠੇ ਪੱਕ ਰਹੇ ਨੇ, ਇੱਧਰ ਪ੍ਰਸ਼ਾਦੇ ਪੱਕ ਰਹੇ ਨੇ।
ਨਵ ਕਿੰਨਾ ਆ ਗਿਆ ਆਂਟੀ ਮੀਂਹ ਹਨਾ?
ਵੀ ਵੀ ਹਟਾ ਰਹੀ
ਹੈ
ਆ ਕੀ ਬਣਾ ਰਹੇ ਹੋ ਤੁਸੀਂ?
ਉੱਪਰ ਜ਼ਿਮੀਦਾਰ ਬਣ ਰਿਹਾ ਹਜੇ, ਜ਼ਿਮੀਦਾਰ ਬਣਾ ਕੇ ਟੰਗਣਾ ਏ। ਹੋਰ ਫਿਰ ਵੀ ਸਾਰੇ ਰੱਬ ਦੇ ਰੰਗ ਆ। ਹਾਂ, ਫਿਰ ਵੀ ਫਿਰ ਵੀ ਇੰਨੀ ਸੰਗਤ ਆ ਗਈ ਸਾਰੀ।
ਆਜੂ ਬੀਬੀ ਦਾ ਹਾਸੀ ਜਾਂਦਾ
ਯੂ ਵੀ ਬੈਠਣਾ ਨਹੀਂ ਟਿੱਕੇ। ਫਿਰ ਵੀ ਸਾਰੀ ਸੰਗਤ ਕੰਮ ਉਹ ਕਰ ਰਹੀ ਹੈ, ਸੇਵਾ ਕਰ ਰਹੀ ਹੈ, ਦੇਖੋ ਹਨਾ। ਹੈ
ਜਿੱਥੇ ਹੈ ਮੀਂਹ ਆ ਰਿਹਾ ਉਹ ਉੱਥੇ ਟੰਗਣਗੇ, ਫਿਰ ਮੀਂਹ ਹਟ ਜੂਗਾ।
ਅੱਛਾ, ਉੱਥੇ ਮੀਂਹ ਬਾਹਰ ਟੰਗਣ ਚੱਲੇ ਆ ਉਹ, ਗਏ ਪਤਾ ਨਹੀਂ ਕਿੱਥੇ ਟੰਗ ਕੇ ਆਉਣਗੇ।
ਹਨਾ।
ਬਾਹਰੇ? ਅੱਛਾ ਬਾਹਰੇ। ਬਈ ਹੁਣ ਮੀਂਹ ਜ਼ਿਆਦੇ ਤੇਜ਼ ਹੋਇਆ ਸਵੇਰ ਦਾ। ਉਧਰ ਮੰਮੀ ਵੀ ਪ੍ਰਸ਼ਾਦੇ ਲਾ ਰਹੀ ਆ, ਇੱਧਰ ਸਾਰੇ ਚਾਹ ਪੀ ਰਹੇ ਨੇ। ਹਾਂ, ਇੱਕ ਦੂਏ ਦੀ ਕਹਿੰਦੇ ਨੇ ਵੀ ਸਾਰਿਆਂ ਦੀ ਵੀਡੀਓ ਬਣਾਓ। ਆਏ ਹੁਣ ਪਤਾ ਨਹੀਂ ਕਿਹੜੀ ਠਾਲ ਲਈ। ਠੀਕ ਆ, ਖਿੱਚ ਖਿੱਚ ਕੇ ਵੀਡੀਓ ਬਣਵਾ ਰਹੇ ਆ। ਹਾਏ ਹਾਏ, ਕਰ ਲਿਆ ਕਰ ਲਿਆ। ਹੋਰ ਕੋਈ ਰਹਿ ਗਈ ਤਾਂ ਦੱਸੋ। ਸੱਸ ਨੂੰਹ ਦਾ ਪਿਆਰ ਆਪਣੀ ਹੈ ਨਾ। ਲੰਗਰਾਂ 'ਚ ਐਵੇਂ ਹੀ ਪ੍ਰਸ਼ਾਦਾ ਛਕਿਆ ਜਾਂਦਾ।
ਖਾ ਲਓ, ਚਾਹ ਪੀ ਲਓ।
ਅਸੀਂ ਵੀ ਐਵੇਂ ਇੱਥੇ ਹੀ ਛਕਿਆ ਬਹਿ ਕੇ। ਮੀਂਹ ਪੈ ਰਿਹਾ, ਮੀਂਹ ਕਰਕੇ ਸਾਰੇ ਅੰਦਰ ਵਾੜਤੇ।
ਦੂਏ ਨੇ ਕੱਚੇ।
ਸਾਰਾ ਚਿੱਕੜੇ ਚਿੱਕੜ ਹੋਇਆ ਪਿਆ ਇੱਧਰ।
ਖਾ ਲੈ ਰੋਟੀ।
ਇੱਕ ਦੂਜੇ ਨੂੰ ਸਾਰੇ ਘੜੀਸ ਘੜੀਸ ਕੇ ਲਿਆਂਦੇ ਨੇ, ਵੀਡੀਓ ਬਣਵਾਉਂਦੇ ਨੇ। ਬੋਲੋ ਹੁਣ, ਕੁਛ ਵੀ ਬੋਲੋ। ਹੈ
ਰੋਟੀ ਖਾ ਲਓ ਬਸ।
ਹਾਂ, ਸਾਰੇ ਲੰਗਰ ਛਕ ਲਓ।
ਇਹਦੇ ਪਰ ਬਸ ਐ ਮਾਰੀ ਜਾ, ਇਹਨਾਂ ਨੂੰ ਵੀਡੀਓ ਬਣ ਜੂਗੀ।
ਹੈ ਨਹੀਂ ਕੋਈ ਘਰਾਂ ਜਾਣ ਦੇ, ਆਪਾਂ ਲਾ ਲਾਂਗੇ, ਇੰਨੇ ਜਣੇ ਤਾਂ ਹੈਗੇ ਆ ਉਰੇ।
ਪਾਪਾ ਬਿਮਾਰ ਆ, ਫਿਰ ਭੇਜ ਦੇ।
ਲਿਆਈ ਆ। ਫਿਰ ਉੱਥੇ ਲੰਗਰ ਆਲੇ ਦੁਆਲੇ ਵਾਲੇ ਜਿਨ੍ਹਾਂ ਨੇ ਲੰਗਰ ਚੱਕ ਤੇ ਉਹ ਉਰੇ ਦੇ ਸਾਰੇ ਲੰਗਰਾਂ 'ਚ ਚੀਜ਼ਾਂ ਦੇ ਕੇ ਜਾ ਰਹੇ ਆ।
ਗਰਮ ਕਰ ਲੈਂਦੇ ਆ। ਕੱਲ ਨੂੰ ਵੀ ਲੱਗੂ ਲੰਗਰ, ਕੱਲ ਨੂੰ ਵੀ ਲੱਗੂ ਹਨਾ?
ਹੈਂ? ਹਾਂ ਹਾਂ, ਕੱਲ੍ਹ ਵੀ ਲੱਗੂਗਾ।
ਗਰਮ ਕਰ ਲੈਂਦੇ ਆ। ਹਾਂ, ਇਹ ਉਵੇਂ ਦੀ ਹੈ ਜਿਹੀ ਆਪਾਂ ਘਰ ਖਾਂਦੇ।
ਅੱਜ ਭੋਗ ਪੈ ਗਿਆ ਤੇ ਮੈਂ ਹੁਣ ਆਈ ਆ। ਹਨੇਰਾ ਦੇਖੋ ਬਾਹਰ, ਹਨੇਰਾ ਹੋ ਗਿਆ, ਲਾਈਟਾਂ ਬਲ ਗਈਆਂ।
ਅੱਜ ਐ ਲਾ ਬੱਦਲ ਕਰਕੇ ਹਨੇਰਾ ਛੇਤੀ ਹੋ ਗਿਆ ਹਨਾ।
ਹੂੰ ਹਾਂ, ਹਨੇਰਾ ਹੋ ਗਿਆ ਤੇ ਮੈਂ ਅੱਜ ਸਵੇਰ ਦੀ ਸੇਵਾ 'ਤੇ ਲੱਗੀ ਹੋਈ ਤੀ।
ਅੱਜ ਮੈਂ ਉਹ ਕਰਕੇ ਗਈ ਨਹੀਂ।
ਅੱਜ ਮੈਂ ਪੂਰੀ ਥੱਕ ਚੁੱਕੀ ਐ ਕਿਉਂ ਫਿਰ ਸੇਵਾ ਕਰਕੇ ਆ ਕੇ ਹੁਣ ਰੋਟੀ ਪਾਣੀ ਘਰਾਂ ਲੈ ਆਈ, ਕਿਉਂਕਿ ਘਰਾਂ ਹੀ ਖਾਵਾਂਗੇ ਅੱਜ, ਸਾਰਾ ਟੱਬਰ ਘਰੇ ਹੀ ਤਾਂ, ਮੈਂ ਹਾਂ ਡੈਡੀ ਤੇ ਬਸ ਉੱਥੇ।
ਲੈ ਤੁਸੀਂ ਖਾਇਆ ਹੀ।
ਮੈਂ ਨਹੀਂ ਖਾਂਦੀ, ਮੈਂ ਬਸ ਜੇ ਸਾਗ ਆ ਗਿਆ ਥੋੜ੍ਹੀ ਸਾਗ ਨਾਲ ਖਾਊ, ਕਿਉਂਕਿ ਸਾਗ ਵੀ ਮੰਗਵਾਇਆ ਏ, ਕਿਉਂਕਿ ਜਿਨ੍ਹਾਂ ਨੇ ਲੰਗਰ ਚੱਕ ਤੇ ਨਾ ਮੀਂਹ ਕਰਕੇ ਆਲੇ ਦੁਆਲੇ, ਉਹ ਸਾਰੇ ਫਿਰ ਵੰਡ ਕੇ ਜਾ ਰਹੇ ਆ ਸਾਰੇ ਲੰਗਰਾਂ 'ਚ ਚੀਜ਼ਾਂ।
ਹਾਂ, ਟੇਸਟ ਕਰਤਾ। ਹਾਂ,
ਫਿਰ ਉਹ ਸਾਗ ਆਇਆ ਹੁਣ, ਹੁਣ ਸਾਗ ਲੈ ਕੇ
ਕੁਛ ਫਿਰ ਫਤਿਹਗੜ੍ਹ ਸਾਹਿਬ ਦੀ ਸਮਾਪਤੀ ਹੋ ਗਈ ਨਾ।
ਅੱਜ ਭੋਗ ਪੈ ਗਿਆ, ਕੱਲ੍ਹ ਨੂੰ ਸਾਰਿਆਂ ਨੇ ਵਾਪਸੀ ਕੱਲ੍ਹ ਨੂੰ ਕਰਨੀ ਆ।
ਕੱਲ ਨੂੰ ਕਰਨੀ ਆ। ਅੱਜ ਵੀ ਜਾ ਰਹੇ ਨੇ ਖਾਸੇ, ਅੱਜ ਵੀ ਖਾਸੇ ਜਾ ਰਹੇ ਆ।
ਹੈ
ਆ ਕੇ ਲਿਆਇਆ
ਬੀਬੀ ਦੀਆਂ ਦਵਾਈਆਂ ਚੱਕ ਲਿਆਇਆ।
ਤੈਨੂੰ ਦਵਾਈਆਂ ਦਾ ਸ਼ੌਂਕ ਹੋ।
ਹਾਏ ਵੇ ਲਫਾਫਾ ਕਿੱਧਰ?
ਉਧਰ ਵੀ ਪਹੁੰਚ ਗਿਆ। ਹਾਂ, ਉਧਰੋਂ ਲਿਆਇਆ।
ਹਾਂ, ਇਹ ਮੇਰੇ ਪਿੱਛੇ ਪਿੱਛੇ ਗਿਆ ਤਾਂ ਮੈਂ ਤਾਂ ਇੱਧਰ ਆ ਗਈ, ਆਪ ਉੱਥੇ ਹੀ ਖੜਾ ਰਹਿ ਗਿਆ।
ਅੱਛਾ, ਫਿਰ ਇਹ ਦਵਾਈ ਚੱਕ ਲਿਆ। ਆ ਜਾ,
ਚੱਲ
ਆ ਜਾ ਓਏ। ਇਹਨੂੰ ਮੈਨੂੰ ਐ
ਦਾਲ ਅੱਜ ਪ੍ਰਸ਼ਾਦ ਨਹੀਂ ਹੋਇਆ ਕਿਉਂਕਿ ਮੀਂਹ ਬਹੁਤ ਜ਼ਿਆਦਾ ਤਾ।
ਹਾਂ, ਅੱਗੇ ਬਣ ਨਾ
ਹਾਂ
ਉਹ ਸਬਜ਼ੀ ਸੁੱਕੀ ਗਰਮ ਨਾਲ ਸੁੱਕੀ ਆ। ਕਿਹੜੀ? ਆਲੂ ਗਾਜਰਾਂ ਦੀ ਆ ਨਾ।
ਹਾਂ,
ਮੈਂ ਤਾਂ ਸਾਗ ਲਊਂਗੀ ਭੋਲਾ।
ਚੱਲ ਬੁਖਾਰ ਆ ਹੁਣ, ਸਾਗ ਖਾਦਾ ਕਰਦਾ ਹੋਊਗਾ।
ਆ ਜਾਊਗਾ ਸਾਗ ਨਾਲ ਮੈਂ ਤਾਂ ਇੱਕ ਰੋਟੀ ਓ ਖਾਣੀ ਆ ਬਸ।
ਲੈਣ ਗਿਆ ਹੋਇਆ।
ਇਹ ਤਾਂ ਕੱਲੀ ਆਲੂ ਗਾਜਰ ਆ।
ਦੇ ਗਿਆ ਕੋਈ ਬੈਂਗਣ ਦੇ ਗਿਆ।
ਕੋਈ ਨਹੀਂ, ਗਾਜਰਾਂ ਵਾਲੀ ਉਹ ਆ।
ਆ ਬਿਨਾ ਮਸਾਲੇ ਵਾਲੀ
ਐ ਤੋਂ ਬਾਅਦ ਤਾਂ ਕੱਟ ਥੋੜਾ।
ਹੈ।
ਕੋਈ ਸੰਗਤਰੇ ਦੇ ਗਿਆ।